ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾ ਸਿਉ ਪ੍ਰੀਤ। ਬਲੁਆ ਕੇ ਗ੍ਰਹਿ ਭੀਤਰ ਬਸੈ, ਅਨੰਦ ਕੇਲ ਮਾਇਆ ਰੰਗ ਰਸੈ। ਦ੍ਰਿੜ ਕਰ ਮਾਨੈ ਮਨੈ ਪਰਤੀਤ, ਕਾਲ ਨ ਆਵੈ ਮੂੜੈ ਚੀਤ। ਬੈਰ ਬਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮਹਾ ਲੋਭ ਤਰੋਹ। ਇਆਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲੇਹੁ ਆਪਨ ਕਰ ਕਰਮ। ਇਆਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲੇਹੁ ਆਪਨ ਕਰ ਕਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜ ਰਹੇ ਹਾਂ। ਅੱਜ ਆਪ ਜੀ ਨੇ ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦਾ ਸੱਤਵਾਂ ਪਦਾ ਹੈ, ਉਸ ਦਾ ਪਾਠ ਸਰਵਣ ਕੀਤਾ ਜੀ। ਇਸ ਸੱਤਵੇਂ ਪਦੇ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਨੂੰ ਕੀ ਉਪਦੇਸ਼ ਕਰਦੇ ਹੈ ਤੇ ਸਿੱਖ ਦੀ ਵਕਾਲਤ ਕਰਦੇ ਹੋਏ ਪਰਮੇਸ਼ਰ ਦੇ ਅੱਗੇ ਕਿਵੇਂ ਬੇਨਤੀ ਕਰਦੇ ਆ, ਤਾਂ ਕਿ ਇਹਨਾਂ ਜੀਵਾਂ ਦਾ, ਭਟਕੇ ਹੋਏ ਜੀਵਾਂ ਦਾ ਭਲਾ ਹੋ ਜਾਵੇ। ਚੌਥੇ ਪਾਤਸ਼ਾਹ ਕਹਿੰਦੇ ਆ, ਚਹੁੰ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ।
ਇਸੇ ਗੱਲ ਨੂੰ ਲੈ ਕੇ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਰਚਨਾ ਕੀਤੀ, ਤਾਂ ਕਿ ਜੀਵ ਇਸ ਨਾਮ ਦੇ ਨਾਲ ਜੁੜ ਕਰਕੇ ਉਸ ਪਰਮੇਸ਼ਰ ਦੀ ਪ੍ਰਾਪਤੀ ਕਰ ਸਕੇ। ਆਓ ਆਰੰਭ ਕਰੀਏ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾ ਸਿਉ ਪ੍ਰੀਤ। ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹੋਏ ਕਹਿੰਦੇ ਹਨ, ਮਹਾਰਾਜ, ਇਹ ਜੀਵ ਹੈ ਜਿਹੜਾ, ਜਿਸ ਦੀ ਤੁਸੀਂ ਹਰ ਥਾਂ ਤੇ ਸਹਾਇਤਾ ਕਰਦੇ ਹੋ, ਇਹ ਤੁਹਾਨੂੰ ਯਾਦ ਨਹੀਂ ਕਰਦਾ। ਸੰਗ ਸਹਾਈ ਸੋ ਆਵੈ ਨਾ ਚੀਤ, ਇਹ ਤੁਹਾਨੂੰ ਹਮੇਸ਼ਾ ਯਾਦ ਨਹੀਂ ਕਰਦਾ। ਤੇ ਯਾਦ ਕਰਦਾ ਕਿਹਨੂੰ ਆ? ਜਿਹੜੇ ਇਹਦੇ ਦੁਸ਼ਮਣ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਪੰਜੇ ਵਿਕਾਰ, ਮਾਇਆ, ਵਿਸ਼ੇ ਵਿਕਾਰ ਆਦਿ ਜਿਹੜੇ ਹਨ, ਇਹ ਇਹਦੇ ਦੁਸ਼ਮਣ ਹੈ। ਪਰ ਇਹਨੂੰ ਐਸੀ ਮਾਇਆ ਦੀ ਚੌਂਦੀ ਲੱਗੀ ਆ, ਇਹਨਾਂ ਦੁਸ਼ਮਣਾਂ ਨੂੰ ਮਿੱਤਰ ਬਣਾਈ ਫਿਰਦਾ ਔਰ ਦੁਸ਼ਮਣਾਂ ਨੂੰ ਮਿੱਤਰ ਮੰਨ ਕੇ ਇਹਨਾਂ ਦੇ ਨਾਲ ਪਿਆਰ ਰੱਖਦਾ ਹੈ। ਤੂੰ ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਤੈਨੂੰ ਇਹ ਯਾਦ ਨਹੀਂ ਕਰਦਾ। ਇਹਦੀ ਐਸੀ ਫਿਤਰਤ, ਇਹਦਾ ਐਸਾ ਸੁਭਾਅ ਬਣ ਚੁੱਕਿਆ ਮਹਾਰਾਜ, ਔਰ ਇਹਦੀ ਹਾਲਤ ਐਸੀ ਹੈ, ਬਲੁਆ ਕੇ ਗ੍ਰਹਿ ਭੀਤਰ ਵਸੈ। ਤੇ ਜਿਸ ਘਰ ਵਿੱਚ ਰਹਿੰਦਾ ਹੈ, ਇਹ ਉਸ ਘਰ ਨੂੰ ਪੱਕਾ ਸਮਝੀ ਬੈਠਾ, ਜਦੋਂ ਕਿ ਇਹ ਕੱਕੇ ਰੇਤੇ ਵਰਗਾ ਹੈ। ਜਿਵੇਂ ਰੇਤੇ ਦੇ ਟਿੱਬੇ ਸਦਾ ਸਥਿਰ ਨਹੀਂ ਰਹਿੰਦੇ, ਢਲਦੇ ਰਹਿੰਦੇ ਆ, ਜਿਵੇਂ ਕੱਚੇ ਘਰ ਢਹਿ ਜਾਂਦੇ ਹਨ, ਇਸੇ ਤਰ੍ਹਾਂ ਹੀ ਇਹ ਮਨੁੱਖ ਜਾਮਾ ਵੀ ਕੱਚੇ ਘਰਾਂ ਵਰਗਾ। ਮਨੁੱਖ ਨੇ ਇਸ ਨੂੰ ਪੱਕਾ ਮੁਕਾਮ ਸਮਝਿਆ ਹੋਇਆ। ਜਿਵੇਂ ਪਹਿਲੇ ਪਾਤਸ਼ਾਹ ਜੀ ਬਗਦਾਦ ਦੇ ਵਿੱਚ, ਗੁਰੂ ਪਿਆਰਿਓ, ਮੁਸਲਮਾਨਾਂ ਦੇ ਇਲਾਕੇ ਵਿੱਚ ਜਾ ਕੇ ਕਹਿੰਦੇ ਆ, ਜਦੋਂ ਪਾਤਸ਼ਾਹ ਉਹਨਾਂ ਦੀ ਇੱਕ ਮਸੀਤ ਵਿੱਚ ਬਹਿ ਜਾਂਦੇ ਆ, ਉਹ ਕਹਿੰਦੇ, ਸਾਡੀ ਮਸੀਤ ਹੈ ਇਹ। ਪਾਤਸ਼ਾਹ ਕਹਿੰਦੇ, ਤੁਹਾਡੀ ਮਸੀਤ ਹੈ, ਇਹ ਤਾਂ ਕਿਸੇ ਦੀ ਵੀ ਨਹੀਂ ਹੋਈ, ਤੁਹਾਡੇ ਵੱਡੇ ਵੀ ਪਹਿਲਾਂ ਕਹਿੰਦੇ ਸੀਗੇ, ਉਹ ਮਰ ਗਏ, ਤੁਸੀਂ ਵੀ ਮਰ ਜਾਣਾ, ਇਹ ਕਿਸੇ ਦੀ ਨਹੀਂ, ਇਹ ਤਾਂ ਇੱਕ ਸਰਾਂ ਦੀ ਨਿਆਈ ਹੈ। ਮੁਕਾਮ ਕਰ ਘਰ ਬੈਸਣਾ, ਨਿਤ ਚੱਲਣਾ ਕੀ ਧੋਖ। ਮੁਕਾਮ ਤਾਂ ਪਰ ਜਾਣੀਐ, ਜਾਂ ਰਹੈ ਨਿਹਚਲ ਲੋਕ, ਦੁਨੀਆ ਕੈਸ ਮੁਕਾਮੈ।
ਤਾਂ ਗੁਰੂ ਪਿਆਰਿਓ, ਸਰਮ ਸੁੰਨਤ ਸੀਲ ਰੋਜਾ ਲਾਗ ਰਹੋ ਹਰ ਨਾਮੇ। ਇਹੋ ਹੀ ਸੁੰਨਤ ਹੈ, ਇਹੋ ਹੀ ਰੋਜੇ ਹੈ, ਇਹੋ ਹੀ ਨਮਾਜ਼ਾਂ ਹੈ, ਜੇ ਤੂੰ ਹਰੀ ਦੇ ਨਾਮ ਨਾਲ ਜੁੜਿਆ ਰਵੇਂ। ਬਲੂਆ ਕੇ ਗ੍ਰਹਿ ਭੀਤਰ ਵਸੈ, ਅੰਧ ਕੇਲ ਮਾਇਆ ਰੰਗ ਰਸੈ। ਪਰ ਬੰਦਾ ਇਸ ਕੱਚੇ ਸਰੀਰ ਰੂਪੀ ਘਰ ਵਿੱਚ ਰਹਿੰਦਾ ਹੋਇਆ ਇਸ ਨੂੰ ਪੱਕਾ ਸਮਝਦਾ ਹੈ, ਇਹਦੇ ਵਿੱਚ ਜੋ ਵਸਦਾ ਹੈ ਬਚਪਨ ਤੋਂ, ਪਰ ਇਹਨੂੰ ਇਹ ਨਹੀਂ ਪਤਾ ਕਿ ਇੱਕ ਦਿਨ ਇਸ ਨੇ ਢਹਿ ਜਾਣਾ ਹੈ। ਅੰਧ ਕੇਲ ਮਾਇਆ ਰੰਗ ਰਸੈ, ਇਸ ਸਰੀਰ ਰੂਪੀ ਘਰ ਦੇ ਵਿੱਚ ਰਹਿੰਦਾ ਹੋਇਆ ਮਾਇਆ ਦੇ ਰਸਾਂ ਕਸਾਂ ਵਿੱਚ, ਮਾਇਆ ਦੇ ਮੋਹ ਪਿਆਰ ਵਿੱਚ ਫਸਿਆ ਹੋਇਆ ਦਿਨ ਰਾਤ ਇਹਨਾਂ ਦੇ ਵਿੱਚ ਮਸਤ ਰਹਿੰਦਾ ਹੈ, ਇਹਨਾਂ ਦੇ ਰਸਾਂ ਨੂੰ ਮਾਣਦਾ ਰਹਿੰਦਾ ਹੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਦ੍ਰਿੜ ਕਰਕੇ ਪੱਕਾ ਕਰਕੇ ਜਾਣਦਾ ਕਿ ਇਹ ਤਾਂ ਮੈਥੋਂ ਛੁੱਟਣੇ ਹੀ ਨਹੀਂ। ਜਿਵੇਂ ਪ੍ਰੀਤਮ ਦਾ ਇੱਕ ਹੋਰ ਬਚਨ ਹੈ ਬਾਣੀ ਚੋਂ, ਅਵਰ ਮਰਤ ਮਾਇਆ ਮਨ ਤੋਲੈ। ਅੱਖਾਂ ਦੇ ਸਾਹਮਣੇ ਕਈ ਮਰ ਜਾਂਦੇ ਨੇ ਤੇ ਪਿੱਛੇ ਜਿਹੜੇ ਰਹਿ ਗਏ ਉਹ ਕਹਿੰਦੇ ਹੁਣ ਇਹ ਸਮਾਨ ਸਾਡਾ ਹੋ ਗਿਆ। ਅਵਰ ਮਰਤ ਮਾਇਆ ਮਨ ਤੋਲੈ। ਉਸੇ ਤਰ੍ਹਾਂ ਜਿਵੇਂ ਕੋਈ ਪਾਣੀ 'ਚ ਮਧਾਣੀ ਪਾ ਲਵੇ, ਕਿਸੇ ਦਾ ਵੀ ਨਹੀਂ ਹੋਇਆ। ਫਰੀਦਾ ਕਿੱਥੇ ਤੈਂਡੇ ਮਾਪਿਆ, ਜਿਨੀ ਤੂੰ ਜਣਿਓਏ, ਤੈਂ ਪਾਛਾ ਹੋਏ ਲੱਦ ਗਏ, ਤੂੰ ਅਜੇ ਨਾ ਪਤੀਨੋ ਹੋਏ। ਤੈਨੂੰ ਹਜੇ ਤੱਕ ਪਰਤਿਆਵਾ ਨਹੀਂ ਆਇਆਗਾ, ਤੇਰੇ ਪਹਿਲਾਂ ਤੇਰੇ ਆਉਣ ਵਾਲੇ ਕਿੰਨੇ ਚਲੇ ਗਏ। ਪਰ ਮਨੁੱਖ ਦੀ ਫਿਤਰਤ, ਮਨੁੱਖ ਦੀ ਹਾਲਤ ਕੈਸੀ ਹੈ? ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਮਨ ਕਰਕੇ ਨੂੰ ਬੜਾ ਭਰੋਸਾ ਹੈ ਕਿ ਇਹ ਮਾਇਆਵੀ ਪਦਾਰਥ ਹਮੇਸ਼ਾ ਮੇਰੇ ਨਾਲ ਰਹਿਣਗੇ, ਇਹਨਾਂ ਨਾਲ ਪੱਕੀ ਦੋਸਤੀ ਹੈ। ਇਹਨਾਂ ਨਾਲ ਦੋਸਤੀ ਕਰਕੇ ਤੈਨੂੰ ਮੌਤ ਵੀ ਭੁੱਲੀ ਹੋਈ ਹੈ। ਕਾਲ ਨ ਆਵੈ ਮੂੜੈ ਚੀਤ, ਇਹਨੂੰ ਮੌਤ ਵੀ ਯਾਦ ਨਹੀਂ ਹੈ ਮੂਰਖ ਨੂੰ। ਮੈਂ ਜਿਵੇਂ ਹੋਰ ਮਰੀ ਜਾਂਦੇ ਆ, ਇੱਕ ਦਿਨ ਮੈਂ ਵੀ ਮਰਨਾ ਹੈ। ਕਬੀਰ ਸਾਹਿਬ ਜੀ ਕਹਿੰਦੇ ਪਹਿਲਾਂ ਤਾਂ ਬੰਦੇ ਦੇ ਮੌਤ ਯਾਦ ਨਹੀਂ, ਤੇ ਯਾਦ ਵੀ ਹੋਵੇ ਤੇ ਦੂਜਾ ਇਹ ਨਹੀਂ ਪਤਾ ਕਿ ਕਦੋਂ ਆ ਜਾਣੀ ਹੈ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨ ਜਾਣਿਆ ਕੋਏ। ਐਸੀ ਮਰਨੀ ਜੋ ਮਰੈ ਬੌਰ ਨ ਮਰਨਾ ਹੋਏ। ਕਿਆ ਜਾਣਾ ਕਿਵ ਮਰਾਂਗੇ, ਕੈਸਾ ਮਰਨਾ ਹੋਏ। ਜੇਕਰ ਸਹਿ ਮਨੋ ਨ ਵੀਸਰੈ ਤਾਂ ਸਹਿਲਾ ਮਰਨਾ ਹੋਏ। ਬੰਦੇ ਦੇ ਮੌਤ ਵੀ ਯਾਦ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨ ਆਵੈ ਮੂੜੈ ਚੀਤ। ਫਿਰ ਚਿੱਤ ਕਿਹਨੂੰ ਕਰਦਾ ਹੈ? ਵੈਰ ਵਿਰੋਧ ਕਾਮ ਕ੍ਰੋਧ ਮੋਹ।
ਇਹਨਾਂ ਨੂੰ ਆਪਣੇ ਮਿੱਤਰ ਬਣਾਇਆ ਹੋਇਆ ਹੈ। ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ, ਧਰੋਹ, ਇਹ ਜਿਹੜੇ ਤਰ੍ਹਾਂ ਤਰ੍ਹਾਂ ਦੇ ਵਿਕਾਰ ਹਨ, ਈਰਖਾ, ਦੂਈ, ਦਵੈਤ, ਨਿੰਦਾ, ਚੁਗਲੀ, ਸਾੜਾ, ਇਹਨਾਂ ਨੂੰ ਆਪਣੇ ਨਾਲ ਰਲਾਇਆ ਹੋਇਆ, ਇਹਨਾਂ ਦੇ ਨਾਲ ਰਲਿਆ ਹੋਇਆ ਤੇ ਇਹੋ ਹੀ ਇਹਨੂੰ ਧੋਖਾ ਦੇ ਕੇ ਜਾਂਦੇ ਆ ਅਖੀਰ ਤੇ। ਸਾਰੀ ਉਮਰ ਬੰਦਾ ਇਹਨਾਂ ਦੇ ਨਾਲ ਜੁੜਿਆ ਰਹਿੰਦਾ, ਪਰ ਜਦ ਮੌਤ ਆਉਂਦੀ ਆ ਉਦੋਂ ਇਹ ਪੰਜੇ ਭੱਜ ਜਾਂਦੇ ਆ। ਤੇ ਫਿਰ ਇਹ ਜੀਵ ਜਿਹੜਾ ਹੈ ਆਪਣੇ ਮਾੜੇ ਕਰਮਾਂ ਕਰਕੇ ਜਮਾਂ ਦੇ ਵੱਸ ਪੈ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ, ਵੈਰ ਵਿਰੋਧ, ਕਾਮ, ਕ੍ਰੋਧ, ਮੋਹ, ਦੁਸ਼ਮਣੀ, ਵਰਤਮਾਨ ਕਾਲ ਵਿੱਚ ਕਿਸੇ ਗੱਲ ਤੇ ਸਹਿਮਤੀ ਨਾ ਹੋਣੀ, ਕ੍ਰੋਧ ਕਰਨਾ, ਕਾਮ ਵਾਸ਼ਨਾ, ਮੋਹ ਮਮਤਾ, ਝੂਠ ਬੋਲਣ ਦੀ ਪੰਡ ਬੰਨੀ ਹੋਈ ਹੈ। ਇਸ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਵਿਕਾਰਾਂ ਦੇ ਪੱਥਰ ਇਹਨੇ ਇਕੱਠੇ ਕੀਤੇ ਹੋਏ ਨੇ। ਮਹਾ ਲੋਭ ਵੱਡਾ ਲਾਲਚੀ ਹੈ, ਧਰੋਹ ਇਹ ਸਾਰੇ ਧੋਖੇਬਾਜ਼ ਹਨ, ਪਰ ਬੰਦਾ ਇਹਨਾਂ ਦੇ ਨਾਲ ਜੁੜਿਆ ਹੋਇਆ। ਵੈਰ ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ, ਧਰੋਹ, ਇਆਹੂ ਜੁਗਤ ਬਿਹਾਨੇ ਕਈ ਜਨਮ। ਬਸ ਇਸੇ ਤਰ੍ਹਾਂ ਦੇ ਨਾਲ ਜੁਗਤ ਭਾਵ ਇਸ ਢੰਗ ਦੇ ਨਾਲ ਹੀ, ਇਹ ਜੁਗਤੀ ਦੇ ਨਾਲ ਹੀ ਇਸ ਨੇ, ਅੱਜ ਦਾ ਨਹੀਂ, ਇਹ ਕਈ ਜਨਮਾਂ ਤੋਂ ਤੁਰਿਆ ਆ ਰਿਹਾ ਹੈ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਰੰਗ ਕਾਲੇ ਦੇ ਸੰਜਰੀਆ। ਬੜੇ ਲੰਮੇ ਸਮੇਂ ਤੋਂ ਇਸ ਨੂੰ, ਲੰਮੇ ਸਮੇਂ ਦੇ ਬਾਅਦ ਇਹ ਮਨੁੱਖ ਜਾਮਾ ਦਿੱਤਾ ਗਿਆ, ਪਰ ਇਹਦੀ ਫਿਰ ਵੀ ਕਦਰ ਨਹੀਂ ਪਾਉਂਦਾ। ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਇਆਹੂ ਜੁਗਤ ਬਿਹਾਨੇ ਕਈ ਜਨਮ। ਇਸ ਤਰ੍ਹਾਂ 84 ਲੱਖ ਜੂਨਾਂ ਦੇ ਵਿੱਚੋਂ ਲੰਘਦਾ ਆ ਰਿਹਾ ਹੈ। ਹੇ ਮਹਾਰਾਜ, ਤੁਰੀ ਹੀ ਕਿਰਪਾ ਕਰੋ, ਹੁਣ ਕੱਢ ਲਓ, ਕੋਈ ਬਹਾਨਾ ਬਣਾ ਕੇ ਬਖਸ਼ ਲਓ। ਨਾਨਕ ਰਾਖ ਲਿਓ ਆਪਨ ਕਰ ਕਰਮ। ਇੱਥੇ ਕਰਮ ਦਾ ਮਤਲਬ ਹੈ ਕਿਰਪਾ, ਬਖਸ਼ਿਸ਼। ਤੂੰ ਇਹ ਜੀਵ ਦੇ ਉੱਤੇ ਆਪਣਾ ਕਰਮ ਮਿਹਰ ਕਰਕੇ, ਬਖਸ਼ਿਸ਼ ਕਰਕੇ ਇਹਨੂੰ ਕੱਢ ਲੈ ਕਿਸੇ ਬਹਾਨੇ, ਕੋਈ ਬਹਾਨਾ ਬਣਾ ਲੈ।
ਕਿਉਂਕਿ ਬਹਾਨੇ ਹੀ ਗੁਰੂ ਕਿਰਪਾ ਕਰਕੇ ਤਾਰਦਾ ਹੈ। ਜਿਵੇਂ ਬਹਾਨਾ ਬਣਾਇਆ, ਸਿੱਖਾ ਤੂੰ ਗੁਰੂ ਵਾਲਾ ਬਣ ਜਾ, ਤੂੰ ਬਾਣੀ ਪੜ੍ਹਿਆ ਕਰ, ਇਸ ਬਾਣੀ ਦੇ ਬਹਾਨੇ ਮੈਂ ਤੈਨੂੰ ਬਾਹਰ ਕੱਢ ਲਵਾਂਗਾ ਵੀ ਇਹਨੇ ਬਾਣੀ ਪੜ੍ਹੀ ਹੈ। ਕੋਈ ਸੇਵਾ ਸਿਮਰਨ ਕਰਿਆ ਕਰ ਜਿਸ ਦੇ ਬਹਾਨੇ ਤੂੰ ਮੁਕਤ ਹੋ ਸਕਦਾ ਹੈ। ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਹੀਂ ਤਾਂ ਕਰ ਬੈਰਾਗ। ਜੇ ਗ੍ਰਸਤੀ ਹੈ ਤਾਂ ਧਰਮ ਕਰ ਗ੍ਰਸਤੀ ਜੀਵਨ ਦੇ, ਨਹੀਂ ਤਾਂ ਸਾਧੂ ਬਣ ਜਾ, ਗੁਰਮੁਖ ਬਣ ਜਾ, ਨਾਮ ਜਪਣ ਲੱਗ ਜਾ, ਸਿੱਖ ਬਣ ਜਾ, ਅੰਮ੍ਰਿਤਧਾਰੀ ਹੋ ਜਾ। ਪਰ ਯਾਦ ਰੱਖੀਂ, ਬੈਰਾਗੀ ਬੰਧਨ ਕਰੈ ਸਾਧ ਬਣ ਕੇ ਜੇ ਤੂੰ ਫੇਰ ਡੇਰੇ ਦੇ ਚੱਕਰਾਂ ਵਿੱਚ ਪੈ ਗਿਆ ਤਾਂ ਕੋ ਵੱਡੋ ਅਭਾਗ, ਉਹਦੇ ਬਹੁਤ ਮਾੜੇ ਭਾਗ ਹੋਣਗੇ। ਪਾਤਸ਼ਾਹ ਜੀ ਫਿਰ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਨ, ਇਹ ਤਾਂ ਇਦਾਂ ਦਾ ਹੈ, ਤੂੰ ਤਾਂ ਇਹਨਾਂ ਦਾ ਫਿਰ ਵੀ ਬਾਪ ਹੈ। ਅਨਕ ਬਾਰ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ, ਤੂੰ ਹੀ ਇਹਨਾਂ ਨੂੰ ਗਲੇ ਲਾ ਕੇ ਆਪਣੇ ਵਿੱਚ ਮਿਲਾ ਲੈ, ਨਹੀਂ ਤਾਂ ਇਹ ਤਾਂ ਏਦਾਂ ਹੀ ਜੰਮਦੇ ਮਰਦੇ ਰਹਿਣਗੇ। ਯਾਹੂ ਜੁਗਤ ਬਿਹਾਨੇ ਕਈ ਜਨਮ ਪਿੱਛੋਂ ਵੀ ਕਈ ਜਨਮਾਂ ਤੋਂ ਏਦਾਂ ਆ ਰਹੇ ਨੇ ਅਤੇ ਅੱਗੇ ਵੀ ਪਤਾ ਨਹੀਂ ਕਿੰਨੇ ਜਨਮ ਭੋਗਦਾ ਰਹੇ। ਸੋ ਅੱਜ ਸਮਾਂ ਆਇਆ ਹੈ, ਕੋਈ ਬਹਾਨਾ ਬਣਾ ਕੇ ਇਹਨਾਂ ਨੂੰ ਕੱਢ ਲੈ। ਇਹ ਸੀ ਪਵਿੱਤਰ ਚੌਥੀ ਅਸ਼ਟਪਦੀ ਦੇ 7ਵੇਂ ਪਦੇ ਦੀ ਵਿਚਾਰ। ਅੱਗੇ 8ਵਾਂ ਪਦਾ ਆਰੰਭ ਹੁੰਦਾ ਹੈ, ਜੋ ਕਿ ਆਪਾਂ ਅਰਦਾਸ ਵਿੱਚ ਰੋਜ਼ ਸ਼ਬਦ ਗਾਉਂਦੇ ਹਾਂ। ਇਸ ਪਦੇ ਰਾਹੀਂ ਸਤਿਗੁਰੂ ਪਾਤਸ਼ਾਹ ਪਰਮੇਸ਼ਰ ਅੱਗੇ ਕਿਵੇਂ ਬੇਨਤੀ ਕਰਨੀ ਦੱਸਦੇ ਨੇ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਤੂੰ ਸਾਡਾ ਮਾਲਕ ਹੈ, ਸਾਨੂੰ ਰੋਕਣ ਵਾਲਾ ਹੈ ਟੇਢੀਆਂ ਜੂਨਾਂ ਵਿੱਚ ਜਾਣ ਤੋਂ। ਤੂੰ ਸਾਡਾ ਮਾਲਕ ਹੈ, ਤੂੰ ਬਹੁਤ ਸੁੰਦਰ ਲੱਗਦਾ ਹੈ। ਇਸ ਕਰਕੇ ਪਾਤਸ਼ਾਹ ਜੀ ਅਗਲੇ ਸ਼ਬਦ ਦੇ ਵਿੱਚ ਇਹ ਵਿਚਾਰ ਦਿੰਦੇ ਹਨ। ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ।